ਲਓ ਜੀ ਬਈ, ਇਹ ਰਾਜਸਥਾਨ ਦਾ ਏਰੀਆ ਤੇ ਰਾਜਸਥਾਨ ਦੇ ਕਈ ਏਰੀਏ ਅਜੇ ਵੀ ਸਰਕਾਰੀ ਸਹੂਲਤਾਂ ਤੋਂ ਵਾਂਝੇ ਆ। ਦੇਖੋ ਬਈ, ਨਾ ਤਾਂ ਇਸ ਜਗ੍ਹਾ ਤੇ ਪਾਣੀ ਆ ਤੇ ਲਾਈਟ ਦਾ ਤਾਂ ਕਿਤੇ ਦੂਰ ਦੂਰ ਤੱਕ ਨਾਮ ਨਿਸ਼ਾਨ ਵੀ ਹੈ ਨਹੀਂ। ਦੇਖੋ, ਇਹ ਵੀਰ ਕਹਿੰਦਾ ਵੀ ਮੈਂ ਆਪਣਾ ਮੋਬਾਈਲ ਚਾਰਜ ਕਰਨ ਵਾਸਤੇ ਆਹ 2000 ਰੁਪਏ ਦਾ ਸੋਲਰ ਸਿਸਟਮ ਲੈ ਕੇ ਆਇਆ। ਦੇਖੋ, ਇਸ ਤਰੀਕੇ ਨਾਲ ਬਈ ਇਹ ਰਾਜਸਥਾਨ ਦੇ ਵਿੱਚ ਅੱਜ ਵੀ ਰਹਿ ਰਹੇ ਆ। ਉਹੀ ਪੁਰਾਣਾ ਸਿਸਟਮ ਇਹਨਾਂ ਦਾ, ਪੁਰਾਣਾ ਸੱਭਿਆਚਾਰ ਆ, ਜਿਵੇਂ ਪਹਿਲਾਂ ਹੁੰਦੇ ਸੀਗੇ। ਸਾਡੇ ਪੰਜਾਬ ਦੇ ਵਿੱਚ ਵੀ ਆਹ ਸਭ ਕੁਝ ਹੁੰਦਾ ਸੀ ਬਈ। ਇਸ ਤਰੀਕੇ ਦੇ ਨਾਲ ਸਾਡੇ ਪੁਰਖੇ, ਸਾਡੇ ਬਜ਼ੁਰਗ ਰਹਿੰਦੇ ਰਹੇ ਆ ਪੰਜਾਬ ਦੇ ਵਿੱਚ। ਤੇ ਆਹ ਰਾਜਸਥਾਨ ਵਾਲੇ ਅੱਜ ਵੀ ਉਸੇ ਤਰੀਕੇ ਦੇ ਨਾਲ ਕਈ ਏਰੀਆ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਰਹੇ ਆ। ਦੇਖੋ, ਚਾਰ ਚੁਫੇਰੇ ਰੇਗਿਸਤਾਨ ਆ, ਖੁੱਲ੍ਹੇ ਦੇ ਵਿੱਚ ਬੱਚੇ ਖੇਡਦੇ ਫਿਰਦੇ ਆ, ਪਸ਼ੂ ਫਿਰਦੇ ਆ। ਬਈ ਬਹੁਤ ਕੁਝ ਆ ਰਾਜਸਥਾਨ ਦੇ ਵਿੱਚ ਦੇਖਣ ਵਾਸਤੇ ਤੇ ਦਿਖਾਉਣ ਵਾਸਤੇ। ਇਸ ਜਗ੍ਹਾ ਤੇ ਜ਼ਰੂਰ ਜਾਇਆ ਕਰੋ, ਦੇਖਿਆ ਕਰੋ ਬਈ ਲੋਕ ਅੱਜ ਵੀ ਕਿਹੜੇ ਤਰੀਕੇ ਨਾਲ ਰਹਿ ਰਹੇ ਆ। ਬੜਾ ਕੁਛ ਪਿਆ ਬਈ ਆ ਇੱਕ ਕ੍ਰੀਏਟਰਾਂ ਵਾਸਤੇ, ਦਿਖਾਉਣ ਵਾਸਤੇ। ਰਾਜਸਥਾਨ ਦੇ ਵਿੱਚ ਹਜੇ ਵੀ ਸਾਰਾ ਕੁਛ ਜਿਹੜਾ ਪੁਰਾਣਾ ਸੱਭਿਆਚਾਰ ਸੀ, ਇਹ ਵੀਰ ਸਾਂਭੀ ਬੈਠੇ ਆ। ਪਰ ਆ ਸਾਡੇ ਵਾਲੇ ਪੰਜਾਬੀਆਂ ਨੇ ਸਭ ਕੁਝ ਗਵਾਤਾ, ਸੈਕਟਰਾਂ ਦੇ ਵਿੱਚ ਵੰਡੇ ਗਏ ਆ। ਦੇਖੋ ਵੀ ਆਹ ਤਰੀਕੇ ਦੇ ਨਾਲ ਲੋਕ ਆਪਣੀ ਅੱਜ ਵੀ ਸਕੂਨ ਤੇ ਸੁੱਖ ਭਰੀ ਜ਼ਿੰਦਗੀ ਬਿਤਾ ਰਹੇ ਆ। ਪਰ ਅਸੀਂ ਵੱਡੇ ਵੱਡੇ ਮਹਿਲ ਖੜ੍ਹੇ ਕਰ ਲਏ, ਪਰ ਦੁਖੀ ਬਹੁਤ ਹੋ ਗਏ ਆ। ਜਦੋਂ ਆਹ ਸਭ ਕੁਝ ਹੁੰਦਾ ਸੀ ਤੇ ਲੋਕ ਬੜੇ ਸੁਖੀ ਹੁੰਦੇ ਸੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਪਿਆਰਾ ਜਿਹਾ ਕਮੈਂਟ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।